ਸੰਗਰੂਰ ਵਿੱਚ 2 ਘੰਟੇ ਹੋਈ ਬਾਰਿਸ਼ ਤੋਂ ਬਾਅਦ ਜਲ ਥਲ ਹੋਈ ਸਬਜ਼ੀ ਮੰਡੀ, ਸਬਜ਼ੀਆਂ ਰੱਖਣ ਦੇ ਲਈ ਨਹੀਂ ਬਚੀ ਕੋਈ ਥਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਪਈਆਂ ਹੋਈਆਂ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਇਹ ਪੰਜਾਬ ਦੇ ਸੰਗਰੂਰ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਬਾਰਿਸ਼ ਤੋਂ ਬਾਅਦ ਇਹ ਹਾਲਾਤ ਹੋ ਗਏ ਨੇ ਕਿ ਪੂਰੀ ਸਬਜ਼ੀ ਮੰਡੀ ਜਲ ਥਲ ਹੋ ਗਈ ਹੈ। ਮੰਡੀ ਵਾਲੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਸਬਜ਼ੀਆਂ ਰੱਖਣ ਲਈ ਥਾਂ ਨਹੀਂ ਬਚੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਪਹਿਲਾਂ ਮੀਂਹ ਲਈ ਰੱਬ ਅੱਗੇ ਫਰਿਆਦਾਂ ਕਰ ਰਹੇ ਸੀ, ਉੱਥੇ ਹੀ 2 ਦਿਨਾਂ ਵਿੱਚ ਹੀ ਮੀਂਹ ਨੇ ਨਾ ਬੁਲਾ ਕੇ ਰੱਖ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮੌਸਮ ਥੋੜਾ ਬੈਲੈਂਸ ਰੱਖਦਾ, ਕਦੇ ਬਿਲਕੁਲ ਸੋਕੇ ਤੇ ਕਦੇ ਬਿਲਕੁਲ ਡੋਬੇ। ਸੰਗਰੂਰ ਵਿੱਚ 2 ਘੰਟੇ ਹੋਈ ਬਾਰਿਸ਼ ਤੋਂ ਬਾਅਦ ਜਲ ਥਲ ਹੋਈ ਸਬਜ਼ੀ ਮੰਡੀ, ਸਬਜ਼ੀਆਂ ਰੱਖਣ ਦੇ ਲਈ ਨਹੀਂ ਬਚੀ ਕੋਈ ਥਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਪਈਆਂ ਹੋਈਆਂ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਇਹ ਪੰਜਾਬ ਦੇ ਸੰਗਰੂਰ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਬਾਰਿਸ਼ ਤੋਂ ਬਾਅਦ ਇਹ ਹਾਲਾਤ ਹੋ ਗਏ ਨੇ ਕਿ ਪੂਰੀ ਸਬਜ਼ੀ ਮੰਡੀ ਜਲ ਥਲ ਹੋ ਗਈ ਹੈ। ਮੰਡੀ ਵਾਲੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਸਬਜ਼ੀਆਂ ਰੱਖਣ ਲਈ ਥਾਂ ਨਹੀਂ ਬਚੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਪਹਿਲਾਂ ਮੀਂਹ ਲਈ ਰੱਬ ਅੱਗੇ ਫਰਿਆਦਾਂ ਕਰ ਰਹੇ ਸੀ, ਉੱਥੇ ਹੀ 2 ਦਿਨਾਂ ਵਿੱਚ ਹੀ ਮੀਂਹ ਨੇ ਨਾ ਬੁਲਾ ਕੇ ਰੱਖ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮੌਸਮ ਥੋੜਾ ਬੈਲੈਂਸ ਰੱਖਦਾ, ਕਦੇ ਬਿਲਕੁਲ ਸੋਕੇ ਤੇ ਕਦੇ ਬਿਲਕੁਲ ਡੋਬੇ। ਸੰਗਰੂਰ ਵਿੱਚ 2 ਘੰਟੇ ਹੋਈ ਬਾਰਿਸ਼ ਤੋਂ ਬਾਅਦ ਜਲ ਥਲ ਹੋਈ ਸਬਜ਼ੀ ਮੰਡੀ, ਸਬਜ਼ੀਆਂ ਰੱਖਣ ਦੇ ਲਈ ਨਹੀਂ ਬਚੀ ਕੋਈ ਥਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਪਈਆਂ ਹੋਈਆਂ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਇਹ ਪੰਜਾਬ ਦੇ ਸੰਗਰੂਰ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਬਾਰਿਸ਼ ਤੋਂ ਬਾਅਦ ਇਹ ਹਾਲਾਤ ਹੋ ਗਏ ਨੇ ਕਿ ਪੂਰੀ ਸਬਜ਼ੀ ਮੰਡੀ ਜਲ ਥਲ ਹੋ ਗਈ ਹੈ। ਮੰਡੀ ਵਾਲੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਸਬਜ਼ੀਆਂ ਰੱਖਣ ਲਈ ਥਾਂ ਨਹੀਂ ਬਚੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਪਹਿਲਾਂ ਮੀਂਹ ਲਈ ਰੱਬ ਅੱਗੇ ਫਰਿਆਦਾਂ ਕਰ ਰਹੇ ਸੀ, ਉੱਥੇ ਹੀ 2 ਦਿਨਾਂ ਵਿੱਚ ਹੀ ਮੀਂਹ ਨੇ ਨਾ ਬੁਲਾ ਕੇ ਰੱਖ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮੌਸਮ ਥੋੜਾ ਬੈਲੈਂਸ ਰੱਖਦਾ, ਕਦੇ ਬਿਲਕੁਲ ਸੋਕੇ ਤੇ ਕਦੇ ਬਿਲਕੁਲ ਡੋਬੇ। ਸੰਗਰੂਰ ਵਿੱਚ 2 ਘੰਟੇ ਹੋਈ ਬਾਰਿਸ਼ ਤੋਂ ਬਾਅਦ ਜਲ ਥਲ ਹੋਈ ਸਬਜ਼ੀ ਮੰਡੀ, ਸਬਜ਼ੀਆਂ ਰੱਖਣ ਦੇ ਲਈ ਨਹੀਂ ਬਚੀ ਕੋਈ ਥਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਪਈਆਂ ਹੋਈਆਂ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਇਹ ਪੰਜਾਬ ਦੇ ਸੰਗਰੂਰ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਬਾਰਿਸ਼ ਤੋਂ ਬਾਅਦ ਇਹ ਹਾਲਾਤ ਹੋ ਗਏ ਨੇ ਕਿ ਪੂਰੀ ਸਬਜ਼ੀ ਮੰਡੀ ਜਲ ਥਲ ਹੋ ਗਈ ਹੈ। ਮੰਡੀ ਵਾਲੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਸਬਜ਼ੀਆਂ ਰੱਖਣ ਲਈ ਥਾਂ ਨਹੀਂ ਬਚੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਪਹਿਲਾਂ ਮੀਂਹ ਲਈ ਰੱਬ ਅੱਗੇ ਫਰਿਆਦਾਂ ਕਰ ਰਹੇ ਸੀ, ਉੱਥੇ ਹੀ 2 ਦਿਨਾਂ ਵਿੱਚ ਹੀ ਮੀਂਹ ਨੇ ਨਾ ਬੁਲਾ ਕੇ ਰੱਖ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮੌਸਮ ਥੋੜਾ ਬੈਲੈਂਸ ਰੱਖਦਾ, ਕਦੇ ਬਿਲਕੁਲ ਸੋਕੇ ਤੇ ਕਦੇ ਬਿਲਕੁਲ ਡੋਬੇ। ਸੰਗਰੂਰ ਵਿੱਚ 2 ਘੰਟੇ ਹੋਈ ਬਾਰਿਸ਼ ਤੋਂ ਬਾਅਦ ਜਲ ਥਲ ਹੋਈ ਸਬਜ਼ੀ ਮੰਡੀ, ਸਬਜ਼ੀਆਂ ਰੱਖਣ ਦੇ ਲਈ ਨਹੀਂ ਬਚੀ ਕੋਈ ਥਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਪਈਆਂ ਹੋਈਆਂ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਇਹ ਪੰਜਾਬ ਦੇ ਸੰਗਰੂਰ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਬਾਰਿਸ਼ ਤੋਂ ਬਾਅਦ ਇਹ ਹਾਲਾਤ ਹੋ ਗਏ ਨੇ ਕਿ ਪੂਰੀ ਸਬਜ਼ੀ ਮੰਡੀ ਜਲ ਥਲ ਹੋ ਗਈ ਹੈ। ਮੰਡੀ ਵਾਲੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਸਬਜ਼ੀਆਂ ਰੱਖਣ ਲਈ ਥਾਂ ਨਹੀਂ ਬਚੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਪਹਿਲਾਂ ਮੀਂਹ ਲਈ ਰੱਬ ਅੱਗੇ ਫਰਿਆਦਾਂ ਕਰ ਰਹੇ ਸੀ, ਉੱਥੇ ਹੀ 2 ਦਿਨਾਂ ਵਿੱਚ ਹੀ ਮੀਂਹ ਨੇ ਨਾ ਬੁਲਾ ਕੇ ਰੱਖ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮੌਸਮ ਥੋੜਾ ਬੈਲੈਂਸ ਰੱਖਦਾ, ਕਦੇ ਬਿਲਕੁਲ ਸੋਕੇ ਤੇ ਕਦੇ ਬਿਲਕੁਲ ਡੋਬੇ।